ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਅੱਜ ਆਪਾਂ ਭਾਈ ਜੈਤਾ ਜੀ, ਰੰਗਰੇਟਾ ਗੁਰੂ ਕਾ ਬੇਟਾ, ਤਿਨਾਂ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਕਿਸ ਤਰੀਕੇ ਦੇ ਨਾਲ ਆਪ ਜੀ ਰੰਗਰੇਟਾ ਗੁਰੂ ਕਾ ਬੇਟਾ ਬਣੇ, ਕਿਵੇਂ ਇਹ ਸ਼ੁਭ ਵਰ ਪ੍ਰਾਪਤ ਕੀਤਾ ਔਰ ਕਿਸ ਤਰ੍ਹਾਂ ਦਾ ਜੀਵਨ ਇਹਨਾਂ ਦਾ ਰਿਹਾ, ਇਸ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਪਿਆਰਿਓ, ਪਟਨਾ ਬਿਹਾਰ ਦੇ ਵਿੱਚ ਆਪ ਜੀ ਦਾ ਜਨਮ ਹੋਇਆ ਭਾਈ ਸਦਾਨੰਦ ਦੇ ਘਰ, ਮਾਤਾ ਪ੍ਰੇਮੋ ਦੀ ਕੁੱਖੋਂ। ਪਟਨੇ ਵਿੱਚ ਰਹਿੰਦੇ ਹੋਏ ਜਵਾਨ ਹੋਏ ਔਰ ਇਹ ਤਕਰੀਬਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹਮ ਉਮਰ ਸਨ, ਉਹਨਾਂ ਦੇ ਹਾਣੀ ਸਨ। ਛੋਟੇ ਹੁੰਦਿਆਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਆਪ ਜੀ ਦੇ ਪਰਿਵਾਰ ਦਾ ਬਹੁਤ ਪਿਆਰ ਸੀ ਔਰ ਛੋਟੇ ਆਪ ਉਹਨਾਂ ਨਾਲ ਖੇਡਾਂ ਖੇਡਦੇ। ਆਪ ਜੀ ਨੇ ਉਹਨਾਂ ਦੇ ਨਾਲ ਹੀ ਘੋੜਸਵਾਰੀ, ਤੀਰ ਅੰਦਾਜ਼ੀ, ਕੀਰਤਨ ਤੇ ਯੁੱਧ ਦੇ ਤਰੀਕੇ ਸਿੱਖੇ। ਜਿਸ ਵੇਲੇ ਆਪ ਨਵਾਬ ਨੂੰ ਚਲਾਉਣ ਵਾਸਤੇ ਦੋ ਫੌਜਾਂ ਬਣਾ ਕੇ ਗੋਬਿੰਦ ਰਾਏ ਜੀ ਬਾਲ ਅਵਸਥਾ ਦੇ ਵਿੱਚ ਖੇਡਾਂ ਖੇਡਦੇ ਹੁੰਦੇ ਸਨ, ਆਪ ਜੀ ਇਹਨਾਂ ਦੇ ਨਾਲ ਹੀ ਰਹੇ। ਸਿੱਖ ਕੌਮ ਦੇ ਮਹਾਨ ਸੂਰਬੀਰ ਨੇ। ਪਹਿਲਾਂ ਭੰਗਾਣੀ ਦੇ ਵਿੱਚ, ਫਿਰ ਅਨੰਦਪੁਰ ਸਾਹਿਬ ਦੇ ਵਿੱਚ ਤੇ ਅਖੀਰ ਚਮਕੌਰ ਦੀ ਜੰਗ ਦੇ ਵਿੱਚ ਹਿੱਸਾ ਲੈ ਕੇ ਸ਼ਹੀਦੀ ਪ੍ਰਾਪਤ ਕੀਤੀ ਔਰ ਆਪਣਾ ਨਾਮ ਸ਼ਹੀਦਾਂ ਦੀ ਲੜੀ ਦੇ ਵਿੱਚ ਪਾਇਆ। ਸ਼ਹੀਦਾਂ ਦਾ ਬਣਿਆ ਹੋਇਆ ਹਾਰ, ਉਹਦੇ ਵਿੱਚ ਆਪ ਜੀ ਦਾ ਇਹ ਅਦੁੱਤੀ ਮੋਤੀ ਪਰੋਇਆ ਗਿਆ। ਪਿਆਰਿਓ, ਭਾਈ ਜੈਤਾ ਜੀ ਸਾਰਾ ਪਰਿਵਾਰ ਪੂਰੀ ਸ਼ਰਧਾ ਭਾਵਨਾ ਨਾਲ ਗੁਰੂ ਘਰ ਨਾਲ ਜੁੜਿਆ ਹੋਇਆ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਪ ਜੀ ਬੜੇ ਸ਼ਰਧਾਲੂ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਜਿਸ ਵੇਲੇ ਦਿੱਲੀ ਨੂੰ ਰਵਾਨਾ ਹੋਏ, ਉਸ ਸਮੇਂ ਹੋਰ ਸੰਗਤਾਂ ਦੇ ਨਾਲ ਭਾਈ ਜੈਤਾ ਜੀ ਵੀ ਗੁਰੂ ਜੀ ਦੇ ਨਾਲ ਜਾ ਰਹੇ ਸਨ। ਮੁਗਲਾਂ ਦੁਆਰਾ ਰਸਤੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰ ਲਿਆ ਤੇ ਗੁਰੂ ਸਾਹਿਬ ਨੂੰ ਪਟਿਆਲਾ ਦੇ ਨਜ਼ਦੀਕ ਬਹਾਦਰਗੜ੍ਹ ਦੇ ਕਿਲ੍ਹੇ ਦੇ ਵਿੱਚ ਕੁਝ ਸਮੇਂ ਲਈ ਕੈਦ ਕਰਕੇ ਰੱਖਿਆ। ਗੁਰੂ ਸਾਹਿਬ ਦੇ ਨਾਲ ਆ ਰਹੀ ਸਾਰੀ ਸੰਗਤ ਨੂੰ ਵਾਪਸ ਭੇਜ ਦਿੱਤਾ ਤੇ ਪੰਜ ਸਿੰਘਾਂ ਸਮੇਤ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ।
ਕੁਝ ਇਤਿਹਾਸਕਾਰ ਇਸ ਤਰੀਕੇ ਦੇ ਨਾਲ ਲਿਖਦੇ ਨੇ, ਪਰ ਬਾਕੀ ਪਿਆਰਿਓ ਕੁਝ ਇਤਿਹਾਸਕਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਆਗਰੇ ਤੋਂ ਲਿਖਦੇ ਨੇ ਕਿ ਕਿਸ ਤਰ੍ਹਾਂ ਆਗਰੇ ਤੇ ਬਾਰ-ਬਾਰ ਜਾ ਕੇ ਭੂਤੀਆ ਹਵੇਲੀ ਦੇ ਵਿੱਚ ਰਹੇ ਔਰ ਉੱਥੇ ਬਾਹਰ ਜੰਗਲ ਦੇ ਵਿੱਚ ਬੱਕਰੀਆਂ ਭੇਡਾਂ ਚਾਰਨ ਵਾਲੇ ਨੂੰ ਇੱਕ ਛਾਪ ਤੇ ਦੁਸ਼ਾਲਾ ਦੇ ਕੇ ਕਿਹਾ ਕਿ ਸਾਡੇ ਵਾਸਤੇ ਮਠਿਆਈ ਲੈ ਕੇ ਆਓ, ਤੇ ਦੁਸ਼ਾਲਾ ਮੋਢੇ ਤੇ ਰੱਖ ਕੇ ਜਿਸ ਵੇਲੇ ਉਹ ਆ ਜਿਹੜੀ ਦੁਕਾਨ ਤੇ ਜਾਂਦਾ ਹੈ, ਦੁਕਾਨ ਵਾਲਾ ਅੱਗੋਂ ਪਿਆਰਿਓ ਜਿਸ ਵੇਲੇ ਦੁਸ਼ਾਲਾ ਤੱਕਦਾ ਹੈ ਤੇ ਮਨ ਦੇ ਵਿੱਚ ਆਉਂਦਾ ਹੈ ਕਿ ਇਹ ਕੋਈ ਬੜਾ ਵੱਡਾ ਵਲੀ ਪੈਗੰਬਰ ਹੈ। ਜਦੋਂ ਪਤਾ ਲੱਗਦਾ ਹੈ ਕਿ ਤੇਗ ਬਹਾਦਰ ਸਾਹਿਬ ਗ੍ਰਿਫਤਾਰੀ ਦੇਣ ਵਾਸਤੇ ਇੱਥੇ ਪਹੁੰਚੇ ਨੇ, ਤੇ ਉਸ ਵੇਲੇ ਪਿਆਰਿਓ ਉਹ ਹਲਵਾਈ ਕੋਤਵਾਲ ਦੇ ਕੋਲ ਜਾ ਕੇ ਚੁਗਲੀ ਲਾਉਂਦਾ ਹੈ ਕਿ ਅੱਜ ਇਸਲਾਮੀ ਦੁੱਧ ਦੇ ਉੱਤੇ ਮਲਾਈ ਆ ਗਈ ਹੈ, ਤੇਗ ਬਹਾਦਰ ਨੂੰ ਗ੍ਰਿਫਤਾਰ ਕਰੋ, ਵੱਡਾ ਇਨਾਮ ਪ੍ਰਾਪਤ ਕਰੋਗੇ। ਤੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਦੇ ਵਿੱਚ ਲਿਆਂਦਾ ਜਾਂਦਾ ਹੈ। ਸੋ ਉਹਨਾਂ ਨੇ ਬਹੁਤ ਵੱਡੇ ਵਿਰੋਧੀ ਨੂੰ ਖਤਮ ਕਰ ਲਿਆ। ਹੁਣ ਉਹਨਾਂ ਦੇ ਉੱਤੇ ਲੋਕਾਂ ਦਾ ਦਬਦਬਾ ਹੋ ਜਾਏਗਾ। ਬਾਅਦ ਵਿੱਚ ਭਾਈ ਜੇਤਾ ਜੀ ਕਿਸੇ ਤਰ੍ਹਾਂ ਦਿੱਲੀ ਚਲੇ ਗਏ। ਮੁਗਲਾਂ ਨੂੰ ਜਰਾ ਵੀ ਸ਼ੱਕ ਨਹੀਂ ਹੋਇਆ ਕੋਈ ਉਹਨਾਂ ਦੀ ਤਾਕਤ ਨੂੰ ਵਿਗਾੜ ਵੀ ਸਕਦਾ ਹੈ। ਔਰ ਪਿਆਰਿਓ, ਜਿਸ ਵੇਲੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਵਿੱਚ ਚੀਰਿਆ ਗਿਆ, ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਵਾਲਿਆ ਗਿਆ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਜਿੰਦਾ ਸ਼ਹੀਦ ਕੀਤਾ ਗਿਆ ਔਰ ਡਰਾਵਾ ਦਿੱਤਾ ਗਿਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਜਿਸ ਤਰ੍ਹਾਂ ਇਹਨਾਂ ਨੂੰ ਸ਼ਹੀਦ ਕੀਤਾ ਆਪ ਜੀ ਨੂੰ ਵੀ ਕੀਤਾ ਜਾਵੇਗਾ। ਤੋ ਸਤਿਗੁਰੂ ਸੱਚੇ ਪਾਤਸ਼ਾਹ ਤੇ ਆਏ ਸ਼ਹੀਦੀ ਦੇਣ ਵਾਸਤੇ ਸੀ, ਹਿੰਦੂ ਧਰਮ ਦੀ ਰੱਖਿਆ ਖਾਤਰ। ਸੰਮਤ 1675 ਈਸਵੀ 11 ਨਵੰਬਰ ਵੀਰਵਾਰ ਦਾ ਦਿਨ, ਜਿਸ ਵੇਲੇ ਆਪ ਜੀ ਇਸ਼ਨਾਨ ਪਾਣ ਕਰਕੇ ਖੂਹ ਦੇ ਉੱਤੋਂ ਆਪ ਹੀ ਆ ਗਏ ਨੇ, ਹੁਕਮ ਸੁਣਾਇਆ ਗਿਆ ਜਾਂ ਮੁਸਲਮਾਨ ਹੋ ਜਾਓ ਤੇ ਜਾਂ ਫਿਰ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਓ। ਸਤਿਗੁਰਾਂ ਨੇ ਕਿਹਾ ਕਿ ਅਸੀਂ ਸ਼ਹੀਦੀ ਨੂੰ ਤਰਜੀਹ ਦਿੰਦੇ ਹਾਂ, ਮੁਸਲਮਾਨ ਨਹੀਂ ਬਣਾਂਗੇ ਔਰ ਜ਼ੁਲਮ ਕਰਨਾ ਛੱਡ ਦਿਓ, ਤੁਹਾਨੂੰ ਜ਼ੁਲਮ ਕਰਨਾ ਨਹੀਂ।
ਤੁਸੀਂ ਅੱਲਾ ਦੇ ਯਾਰ ਹੋ, ਅਸੀਂ ਉਸ ਪਿਆਰੇ ਰਾਮ ਦੇ ਯਾਰ ਹਾਂ। ਸੋ ਆਪਣਾ ਜ਼ੋਰ ਤੁਸੀਂ ਲਗਾ ਲਓ, ਅਸੀਂ ਆਪਣਾ ਲਗਾ ਲਾਂਗੇ। ਕਹਿਣ ਦਾ ਭਾਵ ਕਿ ਅਖੀਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਧੜ ਤੋਂ ਸੀਸ ਜੁਦਾ ਹੋਇਆ ਔਰ ਉਸ ਵੇਲੇ ਇੱਕ ਐਸੀ ਹਨੇਰੀ ਚੱਲੀ, ਕਾਲੀ ਬੋਲੀ ਲਾਲ ਹਨੇਰੀ। ਏਡੀ ਸੁਰੱਖਿਆ ਹੋਣ ਦੇ ਬਾਵਜੂਦ ਕਿਸੇ ਨਾ ਕਿਸੇ ਤਰੀਕੇ ਭਾਈ ਜੈਤਾ ਜੀ ਉੱਥੇ ਪਹੁੰਚੇ। ਕੱਪੜੇ ਦੇ ਵਿੱਚ ਲਪੇਟ ਕੇ ਬੜੀ ਹੁਸ਼ਿਆਰੀ ਦੇ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਪੇਟ ਕੇ ਤੁਰ ਪਏ ਹਨੇਰੀ ਦੇ ਵਿੱਚ। ਬਾਕੀ ਸਰੀਰ ਨੂੰ ਲੱਖੀ ਸ਼ਾਹ ਵਣਜਾਰਾ ਆਪਣੇ ਪਿੰਡ ਲੈ ਗਿਆ। ਇਹਨਾਂ ਦੋਹਾਂ ਸੂਰਬੀਰ ਸਿੱਖਾਂ ਨੇ ਉਸ ਸਰਕਾਰੀ ਐਲਾਨ ਦੀਆਂ ਧੱਜੀਆਂ ਉਡਾ ਦਿੱਤੀਆਂ ਕਿ ਕੋਈ ਗੁਰੂ ਦਾ ਸਿੱਖ ਆ ਕੇ ਸੀਸ ਤੇ ਧੜ ਨਹੀਂ ਚੁੱਕ ਸਕਦਾ। ਬਹੁਤ ਉਸ ਵੇਲੇ ਦੁਨੀਆ ਸੀ, ਪਰ ਸਤਿਗੁਰੂ ਨੇ ਐਸੀ ਕਲਾ ਵਰਤਾਈ, ਜਿਹੜਾ ਧੜ ਸੀ, ਲੱਖੀ ਸ਼ਾਹ ਵਣਜਾਰਾ ਆਪਣੇ ਘਰ ਵਿਖੇ ਲਿਜਾ ਕੇ ਆਪਣੇ ਘਰ ਨੂੰ ਨਿਛਾਵਰ ਕਰ ਦਿੱਤਾ, ਅੱਗ ਲਗਾ ਦਿੱਤੀ ਔਰ ਸੰਸਕਾਰ ਕਰ ਦਿੱਤਾ। ਪਿਆਰਿਓ, ਇਸੇ ਤਰ੍ਹਾਂ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਗੁਰਦੇਵ ਪਿਤਾ ਦਾ ਸੀਸ ਲੈ ਕੇ ਪਹੁੰਚੇ ਔਰ ਭਾਈ ਜੈਤਾ ਜੀ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗਲਵੱਕੜੀ ਦੇ ਵਿੱਚ ਲਿਆ ਤੇ ਵਰ ਦਿੱਤਾ, ਰੰਗਰੇਟਾ ਗੁਰੂ ਕਾ ਬੇਟਾ। ਇਸ ਤਰ੍ਹਾਂ ਗੁਰੂ ਸਾਹਿਬ ਦਾ ਪੁੱਤਰ ਕਹਿ ਕੇ ਮਾਣ ਬਖਸ਼ਿਆ। ਉਸ ਸਮੇਂ ਭਾਈ ਜੈਤਾ ਜੀ ਦੇ ਨਾਲ ਇੱਕ ਹੋਰ ਸਿੱਖ ਭਾਈ ਨਾਨੋ ਵੀ ਸੀ। ਗੁਰੂ ਜੀ ਨੇ ਉਸ ਦਾ ਵੀ ਸਨਮਾਨ ਕੀਤਾ। ਉਸ ਦਿਨ ਤੋਂ ਭਾਈ ਜੈਤਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਸ ਅਨੰਦਪੁਰ ਸਾਹਿਬ ਹੀ ਰਹਿਣ ਲੱਗ ਪਏ। ਛੋਟੇ ਹੁੰਦਿਆਂ ਵੀ ਆਪ ਜੀ ਨੇ ਸਾਹਿਬਾਂ ਦੇ ਸੰਗ ਦਾ ਆਨੰਦ ਮਾਣਿਆ ਸੀ। 1699 ਦੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਅੰਮ੍ਰਿਤ ਛਕਾ ਕੇ ਸਿੱਖਾਂ ਨੂੰ ਸਿੰਘ ਸਜਾਇਆ। ਭਾਈ ਜੈਤਾ ਜੀ ਨੇ ਵੀ ਅੰਮ੍ਰਿਤ ਪਾਨ ਕਰ ਲਿਆ ਤੇ ਭਾਈ ਜੈਤਾ ਤੋਂ ਭਾਈ ਜੀਵਨ ਸਿੰਘ ਜੀ ਬਣ ਗਏ। ਬੜੇ ਸੋਹਣੇ, ਉੱਚੇ ਲੰਮੇ, ਡੀਲ ਡੌਲ ਵਾਲੇ ਦੀਦਾਰੀ ਸਿੰਘ, ਜਿਨ੍ਹਾਂ ਦਾ ਚਿਹਰਾ ਮੋਹਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਬਿਲਕੁਲ ਰਲਦਾ ਮਿਲਦਾ ਸੀ। ਪੂਰਾ ਕੱਦ ਕਾਠ ਵੀ, ਹਮ ਉਮਰ ਸਨ। ਇਕੱਠਿਆਂ ਨੇ ਯਾਨੀ ਕਿ ਬਚਪਨ ਵੀ ਹੰਢਾਇਆ ਸੀ ਔਰ ਜਵਾਨੀ ਦੇ ਵਿੱਚ ਵੀ ਇਕੱਠਿਆਂ ਹੀ ਪੈਰ ਰੱਖਿਆ ਹੈ। 1701 ਈਸਵੀ ਵਿੱਚ ਅਨੰਦਪੁਰ ਸਾਹਿਬ ਤੇ ਮੁਗਲਾਂ ਤੇ ਹਿੰਦੂ ਰਾਜਿਆਂ ਨੇ ਹਮਲਾ ਕੀਤਾ। ਹਮਲਾ ਕਰਨ ਵਾਲਿਆਂ ਵਿੱਚ ਦਿੱਲੀ ਤੋਂ ਆਈ ਗਸ਼ਤੀ ਫੌਜ ਲਾਹੌਰ ਤੇ ਸਰਹੰਦ ਦੇ ਸੂਬੇਦਾਰ ਦੀਆਂ ਫੌਜਾਂ, ਬਾਈ ਧਾਰ ਤੇ ਹਿੰਦੂ ਰਾਜਿਆਂ ਦੀਆਂ ਫੌਜਾਂ ਸ਼ਾਮਲ ਸਨ। 3 ਸਾਲ ਘੱਟੋ ਘੱਟ ਯੁੱਧ ਚੱਲਦਾ ਰਿਹਾ। ਇਸ ਸਮੇਂ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਲੜਨ ਵਾਲਿਆਂ ਵਿੱਚ ਭਾਈ ਜੀਵਨ ਸਿੰਘ ਜੀ ਵੀ ਸ਼ਾਮਲ ਸਨ। ਅਖੀਰ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ। ਜਦੋਂ 40 ਸਿੰਘ ਗੁਰੂ ਸਾਹਿਬ ਜੀ ਨੂੰ ਵਿਦਾਵਾ ਲਿਖ ਕੇ ਦੇ ਗਏ ਤੇ ਤੰਗੀ ਦੇ ਦਿਨ ਆ ਗਏ, ਉਸ ਸਮੇਂ ਵਿੱਚ ਆਪ ਭਾਈ ਜੀਵਨ ਸਿੰਘ ਚੜ੍ਹਦੀ ਕਲਾ ਦੇ ਵਿੱਚ ਸਤਿਗੁਰਾਂ ਦੇ ਨਾਲ ਰਹੇ। ਅਨੰਦਪੁਰ ਸਾਹਿਬ ਤੋਂ ਕੂਚ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਸਰਸਾ ਨਦੀ ਨੂੰ ਪਾਰ ਕਰਕੇ ਚਮਕੌਰ ਸਾਹਿਬ ਡੇਰੇ ਲਾਏ ਤੇ ਇੱਥੇ ਫਿਰ ਹਮਲਾ ਕਰਨ ਵਾਲੀ ਸ਼ਾਹੀ ਫੌਜ ਨਾਲ ਸਖਤ ਟੱਕਰ ਲਈ। ਇਸ ਲੜਾਈ ਦੇ ਵਿੱਚ ਥੋੜ੍ਹੀ ਗਿਣਤੀ ਦੇ ਵਿੱਚ ਸਿੰਘ ਗੁਰੂ ਸਾਹਿਬ ਦੇ ਨਾਲ ਰਹਿ ਗਏ ਸਨ। ਥੋੜ੍ਹੇ ਥੋੜ੍ਹੇ ਕਰਕੇ ਮੈਦਾਨ 'ਚ ਨਿਕਲਦੇ, ਦੁਸ਼ਮਣਾਂ ਦਾ ਭਾਰੀ ਆਹੂ ਲਾਹੁੰਦੇ, ਨੁਕਸਾਨ ਕਰਦੇ, ਲੜਦੇ ਲੜਦੇ ਸ਼ਹੀਦ ਹੋ ਜਾਂਦੇ। ਦੋਵੇਂ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਜੀ ਇਸ ਯੁੱਧ ਦੇ ਵਿੱਚ ਸ਼ਹੀਦ ਹੋ ਗਏ, ਪਿਆਰੇ ਸਿੱਖ ਸ਼ਹੀਦ ਹੋ ਗਏ। ਅਖੀਰ ਵਿੱਚ ਸਿੱਖਾਂ ਨੇ ਗੁਰਮਤਾ ਕਰਕੇ ਗੁਰੂ ਸਾਹਿਬ ਨੂੰ ਹੁਕਮ ਕੀਤਾ, ਤੁਸੀਂ ਇੱਥੋਂ ਨਿਕਲ ਜਾਓ, ਅਗਰ ਤੁਸੀਂ ਹੋ ਤੇ ਖਾਲਸਾ ਹੈ, ਤੁਸੀਂ ਨਾ ਰਹੇ ਤੇ ਖਾਲਸਾ ਕਿੱਥੋਂ ਰਹੇਗਾ? ਗੁਰੂ ਸਾਹਿਬ ਨੇ ਬੇਨਤੀ ਕੀਤੀ ਕਿ ਮੈਂ ਯੁੱਧ ਦੇ ਵਿੱਚ ਆਪਾ ਭਾਵ ਨਿਛਾਵਰ ਕਰ ਦੇਵਾਂਗਾ। ਫਿਰ ਪੰਜ ਸਿੰਘ ਇਕੱਤਰ ਹੋਏ, ਬੇਨਤੀ ਕੀਤੀ, ਗੁਰੂ ਸਾਹਿਬਾਂ ਦਾ ਹੁਕਮ ਸੀ ਪੰਜਾਂ ਦੇ ਵਿੱਚ ਪਰਮੇਸ਼ਰ। ਗੁਰੂ ਸਾਹਿਬ ਨੂੰ ਹੁਕਮ ਕੀਤਾ ਕਿ ਸਾਡਾ ਪੰਜਾਂ ਦਾ ਹੁਕਮ ਹੈ, ਆਪ ਇੱਥੋਂ ਛੱਡ ਕੇ ਅੱਗੇ ਨਿਕਲ ਜਾਵੋ ਤੇ ਬਾਕੀ ਖਾਲਸਾ ਤਾਂ ਅੱਗੇ ਫਿਰ ਸਜ ਜਾਵੇਗਾ, ਆਪ ਤੋਂ ਬਗੈਰ ਅੱਗੇ ਜੀਵਨ ਨਿਰਵਾਹ ਨਹੀਂ ਚੱਲੇਗਾ। ਸੋ ਗੁਰੂ ਸਾਹਿਬ ਨੇ ਹੁਕਮ ਮੰਨਿਆ, ਕਹਿ ਦਿੱਤਾ ਕਿ ਰਾਤ ਨੂੰ ਤਾੜੀ ਮਾਰ ਕੇ ਇੱਥੋਂ ਨਿਕਲਾਂਗੇ, ਦੱਸ ਕੇ ਨਿਕਲਾਂਗੇ, ਡਰ ਕੇ ਨਹੀਂ ਨਿਕਲਾਂਗੇ। ਭਾਈ ਜੀਵਨ ਸਿੰਘ ਨੂੰ ਕਲਗੀ ਤੋਲਾ ਸਜਾ ਦਿੱਤਾ। ਆਪ ਜੀ ਦੇ ਹਮ ਉਮਰ ਸਨ, ਆਪ ਜੀ ਦੇ ਨਾਲ ਚਿਹਰਾ ਮੋਹਰਾ ਰਲਦਾ ਸੀ, ਕੱਪੜੇ ਆਪਣੇ ਵਾਲੇ ਪਵਾਏ। ਔਰ ਪਿਆਰਿਓ, ਗੁਰੂ ਸਾਹਿਬ ਅਤੇ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ, ਇੱਕ ਸਿੰਘ ਭਾਈ ਮਾਨ ਸਿੰਘ ਜੀ, ਤਿੰਨ ਸਿੰਘ ਵੱਖਰੀ ਵੱਖਰੀ ਦਿਸ਼ਾ ਨੂੰ ਨਿਕਲਦੇ ਨੇ। ਔਰ ਗੁਰੂ ਸਾਹਿਬ ਤਾੜੀ ਮਾਰ ਕੇ ਜਦੋਂ ਦੁਸ਼ਮਣ ਦੀਆਂ ਸਫਾਂ ਦੇ ਚੀਰਦੇ ਹੋਏ ਲਲਕਾਰ ਕੇ ਨਿਕਲਦੇ ਨੇ, ਸਾਰੀ ਫੌਜ ਸੁੱਤੀ ਹੋਈ ਹੈ, ਤਰਥੱਲੀ ਮੱਚ ਗਈ, ਹੱਲਾ ਹੋ ਗਿਆ, ਹਮਲਾ ਹੋ ਗਿਆ, ਆਪਸ ਵਿੱਚ ਲੜ ਲੜ ਕੇ ਮਰਨੇ ਸ਼ੁਰੂ ਹੋ ਗਏ। ਅਖੀਰ ਗੁਰੂ ਸਾਹਿਬ ਇੱਥੋਂ ਅੱਗੇ ਨਿਕਲ ਗਏ। ਔਰ ਇਸ ਤੋਂ ਬਾਅਦ ਅਗਲੀ ਸਵੇਰ 23 ਦਸੰਬਰ 1704 ਨੂੰ ਭਾਈ ਜੀਵਨ ਸਿੰਘ ਜੀ ਮੁਗਲ ਫੌਜਾਂ ਦੇ ਨਾਲ, ਬਾਈ ਧਾਰ ਦੇ ਫੌਜਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਇਸ ਤਰੀਕੇ ਦੇ ਨਾਲ ਪਿਆਰਿਓ, ਭਾਈ ਜੀਵਨ ਸਿੰਘ ਨੇ ਸਤਿਗੁਰਾਂ ਦਾ ਸਾਥ ਦਿੱਤਾ।
ਔਰ ਭਾਈ ਜੈਤਾ ਜੀ ਤੋਂ ਭਾਈ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਬਣੇ। ਰੱਖ ਵਿਖਾਈ ਔਰ ਗੁਰੂ ਸਾਹਿਬਾਂ ਦੇ ਨਾਲ ਪਿਆਰ ਸਤਿਕਾਰ ਦੇ ਨਾਲ ਰਹਿ ਕੇ ਆਪ ਜੀ ਨੇ ਅਖੀਰ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਸੋ ਇਹ ਸੀ ਪਿਆਰਿਓ ਭਾਈ ਜੀਵਨ ਸਿੰਘ ਜੀ ਰੰਗਰੇਟਾ, ਜਿਨ੍ਹਾਂ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਾਡੇ YouTube channel Guru 13 TV ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਕੇ ਸਾਡੀਆਂ ਕਮੀਆਂ ਨੂੰ ਉਜਾਗਰ ਕਰੋ, ਤਾਂ ਕਿ ਆਪ ਜੀ ਦੇ ਨਾਲ ਵੱਧ ਤੋਂ ਵੱਧ ਸਾਂਝ ਪਾਉਂਦੇ ਰਹੀਏ। ਆਪ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋਵੇ, ਇਤਿਹਾਸ ਸਾਂਝਾ ਕਰਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।